ਹਾਂਜੀ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel o punjab ਦੇ ਵਿੱਚ। ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਸੋਸ਼ਲ ਮੀਡੀਆ ਤੇ ਮਸ਼ਹੂਰ ਕਮਲ ਕੌਰ ਭਾਬੀ ਦੀ, ਜਿਨ੍ਹਾਂ ਦਾ ਬੀਤੇ ਦਿਨੀ ਕਤਲ ਹੋਇਆ। ਸੋਸ਼ਲ ਮੀਡੀਆ ਤੇ ਕਮਲ ਕੌਰ ਛਾਈ ਹੋਈ ਸੀ। ਬੇਸ਼ੱਕ ਇਸਨੇ ਗਲਤ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਮਸ਼ਹੂਰੀ ਖੱਟੀ, ਤਾਂ ਹੀ ਤਾਂ ਅੱਜ ਲੋਕ ਕਮਲ ਕੌਰ ਦੀ ਮੌਤ ਤੇ ਵੀ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਸੋਸ਼ਲ ਮੀਡੀਆ ਤੇ ਇਹੋ ਜਿਹੀ ਵੀਡੀਓ ਪਾਉਂਦੀ ਸੀ ਕਿ ਜਿਸ ਨੂੰ ਬੰਦਾ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਨਹੀਂ ਸੁਣ ਸਕਦਾ ਸੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਮਲ ਕੌਰ ਦੇ ਪਰਿਵਾਰ ਬਾਰੇ, ਉਸ ਦੇ ਪਤਨੀ ਦੇ ਬੱਚਿਆਂ ਬਾਰੇ, ਉਹ ਕਿੱਥੋਂ ਦੀ ਰਹਿਣ ਵਾਲੀ ਸੀ ਇਸ ਬਾਰੇ, ਉਸ ਦੀ ਉਮਰ ਕਿੰਨੀ ਸੀ, ਕਿੰਨੀ ਪੜ੍ਹੀ ਲਿਖੀ ਸੀ, ਉਸ ਦਾ ਅਸਲ ਨਾਂ ਕੀ ਸੀ, ਉਸ ਦੀ ਮੌਤ ਦਾ ਕਾਰਨ ਕੀ ਹੈ, ਉਸ ਦੀ ਮੌਤ ਕਦੋਂ, ਕਿੱਥੇ ਤੇ ਕਿਵੇਂ ਹੋਈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਆਪੇ ਮਿਲ ਜਾਣਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel o punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਕਮਲ ਕੌਰ ਦਾ ਅਸਲ ਨਾਂ ਕਮਲ ਤਵਾਰੀ ਸੀ। ਸੋਸ਼ਲ ਮੀਡੀਆ ਤੇ ਇਹ ਕਮਲ ਕੁਮਾਰੀ ਤੇ ਕਮਲ ਕੌਰ ਭਾਬੀ ਦੇ ਨਾਂ ਨਾਲ ਮਸ਼ਹੂਰ ਹੋਈ। ਕਮਲ ਕੌਰ ਲਛਮਣ ਨਗਰ, ਗਲੀ ਨੰਬਰ ਇੱਕ, ਡਾਬਾ ਲਹਾਰਾ, ਲੁਧਿਆਣੇ ਆਪਣੇ ਪਰਿਵਾਰ ਨਾਲ ਰਹਿੰਦੀ ਸੀ। ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਆਪਣੇ ਪਰਿਵਾਰ ਨਾਲ ਪਹਿਲਾਂ ਯੂਪੀ ਬਿਹਾਰ ਰਹਿੰਦੀ ਸੀ। ਤੀਹ ਬੱਤੀ ਸਾਲ ਪਹਿਲਾਂ ਇਹ ਯੂਪੀ ਬਿਹਾਰ ਛੱਡ ਕੇ ਪੰਜਾਬ ਦੇ ਲੁਧਿਆਣਾ ਸ਼ਹਿਰ 'ਚ ਆ ਕੇ ਰਹਿਣ ਲੱਗ ਪਈ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਦਾ ਨਾਮ ਬਰਸਾਤੀ ਲਾਲ ਸੀ। ਸੱਤ ਅੱਠ ਸਾਲ ਪਹਿਲਾਂ ਕਿਸੇ ਬਿਮਾਰੀ ਕਾਰਨ ਇਸ ਦੇ ਪਿਤਾ ਦੀ ਮੌਤ ਹੋ ਗਈ ਸੀ। ਇਸ ਦੀ ਮਾਤਾ ਵੀ ਬਿਮਾਰ ਹੀ ਰਹਿੰਦੀ ਹੈ। ਕਮਲ ਕੌਰ ਤੋਂ ਬਿਨਾਂ ਘਰ ਦੇ ਵਿੱਚ ਇਸ ਦੇ ਦੋ ਭਰਾ ਤੇ ਤਿੰਨ ਭੈਣਾਂ ਨੇ। ਕਮਲ ਕੌਰ ਦੀ ਜਨਮ ਤਰੀਕ ਉੱਨੀ ਸੌ ਉਣਾਨਵੇਂ ਦੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਸ ਦੀ ਉਮਰ ਛੱਤੀ ਸਾਲ ਦੇ ਲਗਭਗ ਹੋ ਚੁੱਕੀ ਸੀ। ਇਸ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਕਮਲ ਕੌਰ ਨੇ ਅਜੇ ਵਿਆਹ ਨਹੀਂ ਕਰਵਾਇਆ ਸੀ। ਇਹ ਫਿਲਹਾਲ ਕੁਆਰੀ ਹੀ ਸੀ। ਲੁਧਿਆਣਾ ਦੇ ਹਰਮਨ ਸਕੂਲ ਤੋਂ ਇਸ ਨੇ ਦਸਵੀਂ ਤੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕੀਤੀ। ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਉੱਤੇ ਕਮਲ ਕੌਰ ਦੇ ਤਿੰਨ ਲੱਖ ਸਤਾਸੀ ਹਜ਼ਾਰ ਤੋਂ ਵੀ ਵੱਧ ਫੋਲੋਅਰਸ ਸੀ। ਇਸ ਤੋਂ ਬਿਨਾਂ ਫੇਸਬੁੱਕ ਤੇ ਵੀ ਇਹ ਐਕਟਿਵ ਰਹਿੰਦੀ ਸੀ। ਉੱਥੇ ਵੀ ਇਸ ਦੇ ਇੱਕ ਲੱਖ ਚੁਹੱਤਰ ਹਜ਼ਾਰ ਤੋਂ ਵੱਧ ਫੋਲੋਅਰਸ ਹੋ ਚੁੱਕੇ ਸੀ। ਇਸ ਤੋਂ ਬਿਨਾਂ ਇਸ ਨੇ YouTube ਤੇ ਵੀ ਆਪਣਾ ਇੱਕ ਚੈਨਲ ਬਣਾ ਰੱਖਿਆ ਸੀ, ਜਿੱਥੇ ਇਹ ਡੇਲੀ ਵਲੋਗਿੰਗ ਵਾਲੀ ਵੀਡੀਓ ਅਪਲੋਡ ਕਰਦੀ ਸੀ। YouTube ਉੱਤੇ ਵੀ ਇਸ ਦੇ ਦੋ ਲੱਖ ਸੱਤ ਹਜ਼ਾਰ ਤੋਂ ਵੀ ਵੱਧ ਸਬਸਕ੍ਰਾਈਬਰ ਹੋ ਚੁੱਕੇ ਸੀ। ਇਹਨਾਂ ਸਾਰੇ ਪਲੇਟਫਾਰਮਾਂ ਤੋਂ ਇਹ ਪੈਸਾ ਕਮਾਉਂਦੀ ਸੀ ਤੇ ਆਪਣਾ ਘਰ-ਬਾਰ ਚਲਾਉਂਦੀ ਸੀ। ਪਰ ਜੋ ਵੀ ਇਹ ਵੀਡੀਓ ਬਣਾਉਂਦੀ ਸੀ, ਉਹ ਵੀਡੀਓ ਡਬਲ ਮੀਨਿੰਗ ਹੁੰਦੀ ਸੀ। ਵੀਡੀਓ ਦੇ ਵਿੱਚ ਇਹ ਗਲਤ ਬੋਲਦੀ ਸੀ ਤੇ ਕਈ ਵਾਰ ਵੀਡੀਓ ਦੇ ਵਿੱਚ ਗਲਤ ਵਿਖਾ ਵੀ ਦਿੰਦੀ ਸੀ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਲਾਈਵ ਹੋ ਕੇ ਵੀ ਇਹ ਆਪਣੇ ਫੋਲੋਅਰਸ ਨਾਲ ਇਤਰਾਜ਼ਯੋਗ ਗੱਲਾਂ ਵੀ ਕਰਦੀ ਸੀ। ਕਮਲ ਕੌਰ ਦੇ ਇਤਰਾਜ਼ਯੋਗ ਸ਼ਬਦ ਬੰਦਾ ਆਪਣੇ ਪਰਿਵਾਰ 'ਚ ਬਹਿ ਕੇ ਨਹੀਂ ਸੁਣ ਸਕਦਾ ਸੀ। ਅੱਜ ਕੱਲ੍ਹ ਬੱਚੇ ਤੇ ਨਵੀਂ ਉਮਰ ਦੇ ਨੌਜਵਾਨ ਮੁੰਡੇ ਕੁੜੀਆਂ ਹਰ ਕੋਈ ਫੋਨ ਚਲਾਉਂਦਾ ਹੈ। ਕਮਲ ਕੌਰ ਦੀਆਂ ਇਹਨਾਂ ਵੀਡੀਓਜ਼ ਨਾਲ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਵੀ ਵਿਗੜ ਰਹੀ ਸੀ, ਸਮਾਜ ਨੂੰ ਗਲਤ ਸੇਧ ਜਾ ਰਹੀ ਸੀ। ਦੂਜੇ ਪਾਸੇ ਕਮਲ ਕੌਰ ਕਹਿੰਦੀ ਸੀ ਕਿ ਜੇ ਮੈਂ ਸੋਸ਼ਲ ਮੀਡੀਆ ਤੇ ਅਸ਼ਲੀਲ ਸ਼ਬਦ ਬੋਲਦੀ ਹਾਂ ਤਾਂ ਉਹ ਵੀਡੀਓਜ਼ ਲੋਕ ਮੇਰੀ ਪਸੰਦ ਕਰਦੇ ਨੇ, ਵੇਖਦੇ ਨੇ, ਤਾਂ ਹੀ ਤਾਂ ਮੇਰੇ ਇੰਨੇ ਫੋਲੋਅਰਸ ਨੇ। ਪਰ ਕੁੱਲ ਮਿਲਾ ਕੇ ਕਮਲ ਕੌਰ ਦਾ ਫੋਲੋਅਰਸ ਇਕੱਠੇ ਕਰਨ ਦਾ ਤਰੀਕਾ ਗਲਤ ਰਿਹਾ। ਲੋਕ ਕਮੈਂਟਾਂ ਦੇ ਵਿੱਚ ਵੀ ਕਮਲ ਕੌਰ ਨੂੰ ਗਾਲਾਂ ਕੱਢਦੇ ਰਹਿੰਦੇ ਸੀ। ਕਈ ਸਿੱਖ ਜਥੇਬੰਦੀਆਂ ਵੀ ਕਮਲ ਕੌਰ ਨੂੰ ਅਜਿਹਾ ਕਰਨ ਤੋਂ ਰੋਕਦੀਆਂ ਰਹੀਆਂ, ਕਿਉਂਕਿ ਇਹ ਕੰਚਨ ਤਿਵਾਰੀ ਨਾਮ ਬਦਲ ਕੇ ਕਮਲ ਕੌਰ ਪੰਜਾਬੀ ਔਰਤਾਂ ਵਾਲਾ ਨਾਂ ਰੱਖ ਕੇ ਸਿੱਖ ਭਾਈਚਾਰੇ ਨੂੰ ਤੇ ਪੰਜਾਬੀਆਂ ਨੂੰ ਬਦਨਾਮੀ ਦਾ ਦਾਗ ਲਾ ਰਹੀ ਸੀ। ਇਹ ਕਹਿਣਾ ਸੀ ਸਿੱਖ ਜਥੇਬੰਦੀਆਂ ਦਾ, ਜੋ ਕਿਤੇ ਨਾ ਕਿਤੇ ਬਿਲਕੁਲ ਸਹੀ ਗੱਲ ਸੀ। ਤਿੰਨ ਚਾਰ ਸਾਲ ਪਹਿਲਾਂ ਅੰਮ੍ਰਿਤਪਾਲ ਸਿੰਘ ਮੈਰੋਂ ਦੀ ਨਿਹੰਗ ਸਿੰਘ ਜਥੇਬੰਦੀ ਵੱਲੋਂ ਵੀ ਕਮਲ ਕੌਰ ਨੂੰ ਪੰਜਾਬ 'ਚ ਗੰਦ ਪਾਉਣ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਕਮਲ ਕੌਰ ਨੇ ਲਾਈਵ ਆ ਕੇ ਮਾਫੀ ਵੀ ਮੰਗੀ ਤੇ ਅੱਗੇ ਤੋਂ ਅਸ਼ਲੀਲ ਸ਼ਬਦਾਂ ਵਾਲੀ ਵੀਡੀਓ ਨਾ ਪਾਉਣ ਦੀ ਗੱਲ ਵੀ ਕਹੀ। ਪਰ ਕੁਝ ਦਿਨਾਂ ਬਾਅਦ ਫੇਰ ਇਹ ਉਸੇ ਰਸਤੇ ਤੋਂ ਤੁਰ ਪਈ, ਮਤਲਬ ਇਹ ਗਲਤ ਵੀਡੀਓ ਪਾਉਣ ਤੋਂ ਨਾ ਰੁਕੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਿਨਾਂ ਸੱਤ ਸਾਲ ਪਹਿਲਾਂ ਗੈਂਗਸਟਰ ਅਰਸ਼ ਡਾਲਾ ਵੱਲੋਂ ਵੀ ਕਮਲ ਕੌਰ ਨੂੰ ਧਮਕੀ ਆਈ ਸੀ ਕਿ ਇਹੋ ਜਿਹੀਆਂ ਵੀਡੀਓਜ਼ ਪਾਉਣੀਆਂ ਛੱਡ ਦੇ, ਨਹੀਂ ਤਾਂ ਤੇਰਾ ਸਾਰਾ ਪਰਿਵਾਰ ਖਤਮ ਕਰ ਦਿਆਂਗੇ। ਪਰ ਕਮਲ ਕੌਰ ਨੇ ਅਰਸ਼ ਡਾਲਾ ਦੀ ਧਮਕੀ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਆਪਣਾ ਕੰਮ ਉਸੇ ਤਰੀਕੇ ਨਾਲ ਕਰਦੀ ਰਹੀ। ਬਾਕੀ ਕਮਲ ਕੌਰ ਦੇ ਗੁਆਂਢੀਆਂ ਦਾ ਕਹਿਣਾ ਹੈ ਕਿ ਕਮਲ ਕੌਰ ਦਾ ਪਰਿਵਾਰ ਠੀਕ ਹੈ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ। ਕਮਲ ਕੌਰ ਮੁਹੱਲੇ ਦੇ ਵਿੱਚ ਵੀ ਸਾਰਿਆਂ ਨਾਲ ਸਹੀ ਮਿਲਦੀ ਵਰਤਦੀ ਸੀ। ਮੁਹੱਲੇ ਦੇ ਵਿੱਚ ਕਮਲ ਕੌਰ ਨੇ ਕਦੇ ਕੋਈ ਗਲਤ ਕੰਮ ਨਹੀਂ ਕੀਤਾ, ਕਦੇ ਇਤਰਾਜ਼ਯੋਗ ਕੱਪੜੇ ਨਹੀਂ ਪਾਏ। ਦੂਜੇ ਪਾਸੇ ਕਮਲ ਕੌਰ ਦੇ ਮੁਹੱਲੇ ਦੇ ਕੁਝ ਇੱਕ ਦੋ ਬੰਦਿਆਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਕਮਲ ਕੌਰ ਨੂੰ ਮੁਹੱਲੇ ਦੇ ਵਿੱਚ ਇਤਰਾਜ਼ਯੋਗ ਕੱਪੜਿਆਂ ਦੇ ਵਿੱਚ ਸ਼ਰਾਬ ਪੀਤੇ ਦੇਖਿਆ। ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਦੀ ਭੈਣ ਨੇ ਇੱਕ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਕਮਲ ਕੌਰ ਨੌ ਜੂਨ ਨੂੰ ਕਾਰ ਰਿਪੇਅਰ ਕਰਵਾਉਣ ਲਈ ਬਠਿੰਡੇ ਗਈ ਸੀ। ਉੱਥੇ ਹੀ ਇਹ ਵੀ ਸੁਣਨ 'ਚ ਆਇਆ ਕਿ ਇਹ ਨੌ ਜੂਨ ਨੂੰ ਬਠਿੰਡੇ ਵੀਡੀਓ ਪ੍ਰਮੋਸ਼ਨ ਕਰਨ ਲਈ ਗਈ ਸੀ। ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਬਠਿੰਡੇ ਮੱਥਾ ਟੇਕਣ ਗਈ ਸੀ। ਜੋ ਵੀ ਹੋਵੇ, ਕਮਲ ਕੌਰ ਨੌ ਜੂਨ ਨੂੰ ਆਪਣੀ ਕਾਰ ਦੇ ਵਿੱਚ ਬਠਿੰਡਾ ਗਈ, ਜਿਸ ਤੋਂ ਬਾਅਦ ਜਦੋਂ ਘਰਦਿਆਂ ਨੇ ਉਸ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਗਿਆਰਾਂ ਜੂਨ ਦੀ ਰਾਤ ਨੂੰ ਲੋਕਾਂ ਨੇ ਬਠਿੰਡਾ ਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਇਤਰਾਜ਼ਯੋਗ ਕਾਰ ਖੜ੍ਹੀ ਵੇਖੀ, ਜਿਸ ਦੇ ਵਿੱਚੋਂ ਕਾਫੀ ਬਦਬੂ ਆ ਰਹੀ ਸੀ। ਜਿਸ ਤੋਂ ਬਾਅਦ ਲੋਕਾਂ ਨੇ ਉੱਥੋਂ ਦੇ ਸਟਾਫ ਨੂੰ ਗੱਡੀ ਬਾਰੇ ਦੱਸਿਆ। ਸਟਾਫ ਨੇ ਪੁਲਿਸ ਨੂੰ ਫੋਨ ਕੀਤਾ। ਜਦੋਂ ਪੁਲਿਸ ਨੇ ਆ ਕੇ ਗੱਡੀ ਨੂੰ ਚੈੱਕ ਕੀਤਾ ਤਾਂ ਗੱਡੀ ਨੂੰ ਲੌਕ ਲੱਗਿਆ ਹੋਇਆ ਸੀ। ਲੌਕ ਖੋਲ੍ਹਣ 'ਤੇ ਗੱਡੀ ਦੀ ਪਿਛਲੀ ਸੀਟ ਤੋਂ ਇੱਕ ਔਰਤ ਦੀ ਲਾਸ਼ ਮਿਲੀ। ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਿਆ ਕਿ ਇਹ ਲਾਸ਼ ਲੁਧਿਆਣੇ ਦੀ ਰਹਿਣ ਵਾਲੀ ਕੰਚਨ ਤਿਵਾਰੀ ਯਾਨੀ ਕਿ ਕਮਲ ਕੌਰ ਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੀ ਇਹ ਲਾਸ਼ ਬਠਿੰਡਾ ਬਰਨਾਲਾ ਰੋਡ ਭੁੱਚੋ ਚੰਡੀਗੜ੍ਹ ਹਾਈਵੇ ਤੇ ਬਣੀ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਮੌਕੇ ਦੀ ਜਾਂਚ ਪੜਤਾਲ ਤੋਂ ਬਾਅਦ ਪੁਲਿਸ ਨੇ ਅੰਦਾਜ਼ਾ ਲਾਇਆ ਕਿ ਇਸ ਦਾ ਕਤਲ ਕਿਸੇ ਹੋਰ ਥਾਂ ਕੀਤਾ ਗਿਆ, ਜਿਸ ਤੋਂ ਬਾਅਦ ਕਾਰ ਦੇ ਵਿੱਚ ਲਾਸ਼ ਨੂੰ ਪਾ ਕੇ ਕਾਰ ਨੂੰ ਇੱਥੇ ਪਾਰਕਿੰਗ ਕੀਤਾ ਗਿਆ। ਹੁਣ ਪੁਲਿਸ ਸੀਸੀਟੀਵੀ ਕੈਮਰੇ ਤੇ ਆਲੇ ਦੁਆਲੇ ਦੀ ਜਾਂਚ ਪੜਤਾਲ ਕਰੇਗੀ, ਕਮਲ ਕੌਰ ਦੇ ਪਰਿਵਾਰ ਤੋਂ ਪੁੱਛਗਿੱਛ ਕਰੇਗੀ। ਪੂਰੀ ਜਾਂਚ ਪੜਤਾਲ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਪੂਰੀ ਜਾਣਕਾਰੀ ਸਾਹਮਣੇ ਆਵੇਗੀ। ਫਿਰ ਪਤਾ ਲੱਗੇਗਾ ਕਿ ਕਮਲ ਕੌਰ ਨੇ ਕੁਝ ਖਾ ਕੇ ਆਪ ਆਤਮ ਹੱਤਿਆ ਕੀਤੀ ਹੈ ਜਾਂ ਫਿਰ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਇਸ ਦਾ ਕਤਲ ਕੀਤਾ ਗਿਆ ਹੈ। ਬਾਕੀ ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ kamal kaur ਦੇ ਕਤਲ ਦੀਆਂ ਖਬਰਾਂ ਹੀ ਵੇਖਣ ਨੂੰ ਮਿਲ ਰਹੀਆਂ ਨੇ। ਖਬਰਾਂ ਦੇ ਨੀਚੇ ਜੋ ਲੋਕ ਕਮੈਂਟ ਕਰ ਰਹੇ ਨੇ, ਉਹ ਤੁਸੀਂ ਮੋਬਾਈਲ ਦੀ ਸਕਰੀਨ ਤੇ ਆਪ ਹੀ ਪੜ੍ਹ ਲਵੋ। ਇੱਕ ਨੇ ਲਿਖਿਆ ਕਿ ਧੰਨਵਾਦ ਉਸ ਸ਼ਖਸ ਦਾ ਜਿਹਨੇ ਪੰਜਾਬ ਦਾ ਮਹਾਨ ਗੰਦ ਸਾਫ਼ ਕੀਤਾ। ਦੂਜੇ ਨੇ ਲਿਖਿਆ ਕਿ ਗੰਦ ਸਾਫ਼ ਕਰਨਾ ਬਹੁਤ ਜ਼ਰੂਰੀ। ਤੀਜੇ ਨੇ ਲਿਖਿਆ ਕਿ ਪੰਜਾਬ 'ਚੋਂ ਗੰਦ ਤੇ ਗੰਦਗੀ ਨੂੰ ਸਾਫ਼ ਕਰਨ ਵਾਲਿਆਂ ਦਾ ਧੰਨਵਾਦ। ਸੋ ਇੱਦਾਂ ਹੋਰ ਵੀ ਹਜ਼ਾਰਾਂ ਲੋਕ ਕਮੈਂਟਾਂ ਰਾਹੀਂ kamal kaur ਦੀ ਮੌਤ ਦੀ ਖੁਸ਼ੀ ਮਨਾ ਰਹੇ ਨੇ। ਜੇ kamal kaur ਨੇ ਚੰਗੇ ਕੰਮ ਕਰਕੇ ਸੋਸ਼ਲ ਮੀਡੀਆ ਤੇ ਪਹਿਚਾਣ ਬਣਾਈ ਹੁੰਦੀ ਤਾਂ ਗੱਲ ਕੁਝ ਹੋਰ ਹੋਣੀ ਸੀ। ਬੇਸ਼ੱਕ kamal kaur ਨੇ ਲੱਖਾਂ ਫੋਲੋਅਰਸ ਸੋਸ਼ਲ ਮੀਡੀਆ ਤੇ ਇਕੱਠੇ ਕੀਤੇ, ਪਰ ਉਹ ਸਾਰੀ ਉਮਰ ਇੱਜ਼ਤ ਨਾ ਕਮਾ ਸਕੀ ਤੇ ਨਾ ਹੀ ਹੁਣ ਮਰਨ ਤੋਂ ਬਾਅਦ ਉਸ ਨੂੰ ਇੱਜ਼ਤ ਮਿਲ ਰਹੀ ਹੈ। ਹਾਂ, ਗਲਤ ਵੀਡੀਓ ਬਣਾ ਕੇ ਉਸ ਨੇ ਪੈਸਾ ਬੇਸ਼ੱਕ ਵੱਧ ਕਮਾ ਲਿਆ ਹੋਣਾ, ਪਰ ਕੀ ਫਾਇਦਾ ਐਸੀ ਕਮਾਈ ਦਾ ਜੋ ਤੁਹਾਨੂੰ ਆਰਥਿਕ ਸੁੱਖ ਤਾਂ ਦੇ ਦੇਵੇ, ਪਰ ਸਮਾਜਿਕ ਤੇ ਮਾਨਸਿਕ ਪੱਖੋਂ ਤੁਸੀਂ ਦੁਖੀ ਰਹੋ। ਲੋਕੀ ਤੁਹਾਨੂੰ ਜਿਉਂਦੇ ਨੂੰ ਵੀ ਗਾਲਾਂ ਕੱਢਣ ਤੇ ਮਰੇ ਨੂੰ ਗਾਲਾਂ ਦੇ ਹਾਰ ਪਾ ਕੇ ਸ਼ਰਧਾਂਜਲੀ ਦੇਣ। ਸੋ ਹੋਰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਇਹੋ ਜਿਹੇ ਗਲਤ ਕੰਮ ਨਾ ਕਰਨ, ਵਧੀਆ ਤਰੀਕੇ ਨਾਲ ਆਪਣਾ ਕੰਮ ਕਰਨ ਤਾਂ ਕਿ ਸਮਾਜ ਨੂੰ ਉਹਨਾਂ ਖਿਲਾਫ ਕੋਈ ਰੋਸ ਨਾ ਹੋਵੇ। ਬਾਕੀ ਤੁਸੀਂ kamal kaur ਦੀ ਮੌਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel o punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।